ਸਾਰਿਆਂ ਨੂੰ ਮੇਰਾ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਸਾਈਕਲਾਂ ਦਾ ਟ੍ਰੈਂਡ ਹੁਣ ਫੇਰ ਮੁੜ ਕੇ ਆ ਗਿਆ। ਆਹ ਦੇਖੋ, ਸਾਈਕਲ ਵਰਲਡ ਨਾਮ ਦੀ ਦੁਕਾਨ ਨੀਅਰ ਘਨੌਲੀ ਬੈਰੀਅਲ ਤੇ ਖੁੱਲ੍ਹ ਗਈ ਆ। ਘਨੌਲੀ ਦਾ ਬੈਰੀਅਲ ਕੱਟ ਦੇ ਸਾਹਮਣੇ ਬਿਲਕੁਲ ਇਹ ਦੁਕਾਨ ਹੈ। ਇੱਥੇ ਹਰ ਪ੍ਰਕਾਰ ਦਾ ਸਾਈਕਲ ਅਵੇਲੇਬਲ ਆ, ਚਾਹੇ ਤੁਸੀਂ ਵੱਡਿਆਂ ਲਈ ਲੈਣਾ, ਬੱਚਿਆਂ ਲਈ। ਦੇਖੋ, ਹਰ ਇੱਕ ਵਧੀਆ ਤੇ ਵਧੀਆ ਕਲਰ ਦੇ ਇੱਥੇ ਸਾਈਕਲ ਅਵੇਲੇਬਲ ਆ। ਛੋਟੇ ਬੱਚਿਆਂ ਦੇ ਲਈ ਤਿੰਨ ਟਾਇਰਾਂ ਵਾਲੀ ਸਾਈਕਲ ਵੀ ਅਵੇਲੇਬਲ ਆ। ਆਹ ਦੇਖੋ, ਇਹ ਸਾਈਕਲਾਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਦੇਖੋ, ਚੌੜੇ ਟਾਇਰਾਂ ਵਾਲਾ ਸਾਈਕਲ ਅੱਜ ਕੱਲ੍ਹ ਨੌਜਵਾਨ ਇਸ ਸਾਈਕਲ ਨੂੰ ਬਹੁਤ ਪਸੰਦ ਕਰ ਰਹੇ ਆ। ਦੇਖੋ, ਤੇ ਛੋਟੇ ਬੱਚਿਆਂ ਦੇ ਲਈ ਤਿੰਨ ਟਾਇਰਾਂ ਵਾਲੀ ਸਾਈਕਲ ਦੇਖੋ, ਰੋਪੜ ਦੇ ਨਾਲੋਂ ਸਸਤੇ ਰੇਟਾਂ 'ਤੇ ਅਵੇਲੇਬਲ ਆ ਜੀ ਤੁਹਾਨੂੰ ਰੋਪੜ। ਹਿਮਾਚਲ ਵਾਲੇ ਮੇਰੇ ਵੀਰ ਜਿਹੜੇ ਹਿਮਾਚਲ ਵਾਲੇ ਰੋਪੜ ਨੂੰ ਜਾਂਦੇ ਆ, ਆਪਣਾ ਟਾਈਮ ਖਰਾਬ ਕਰਦੇ ਆ, ਦੇਖੋ ਤੁਹਾਨੂੰ ਨੇੜੇ ਲਿਆਂਦਾ ਬਿਲਕੁਲ। ਸਪੇਅਰ ਪਾਰਟ ਹਰ ਇੱਕ ਸਾਈਕਲ ਦਾ ਇੱਥੇ ਮਿਲੂਗਾ, ਅਵੇਲੇਬਲ ਆ। ਹਰੇਕ ਸਾਈਕਲ ਦੀ ਰਿਪੇਅਰ ਕੀਤੀ ਜਾਂਦੀ ਆ ਉਰੇ, ਤੇ ਤੁਹਾਨੂੰ ਸਪੇਅਰ ਪਾਰਟ ਦੇ ਲਈ ਵੀ ਬਾਹਰ ਜਾਣ ਦੀ ਲੋੜ ਨਹੀਂ। ਜਿਹਨੇ ਵੀ ਮੇਰੇ ਬਾਈ ਨੇ ਵਿਜ਼ਿਟ ਕਰਨਾ ਹੋਵੇ, ਘਨੌਲੀ ਬੈਰੀਅਲ ਦੇ ਬਿਲਕੁਲ ਕਰੀਬ ਸਾਈਕਲ ਵਰਡ, ਮਨਜੀਤ ਢਾਬੇ ਦੇ ਬਿਲਕੁਲ ਸਾਹਮਣੇ ਓਪੋਜਿਟ ਸਾਈਡ ਆ ਇਹ ਸਾਈਕਲ ਦੀ ਦੁਕਾਨ। ਤੇ ਜੇ ਕਿਸੇ ਮੇਰੇ ਵੀਰ ਨੂੰ, ਮੈਂ ਇਹਨਾਂ ਵੀਰ ਦਾ ਨੰਬਰ ਵੀਡੀਓ ਦੇ ਥੱਲੇ ਮੈਂਸ਼ਨ ਕਰ ਦੇਣਾ। ਅਗਰ ਮੇਰੇ ਕਿਸੇ ਵੀਰ ਨੂੰ ਪਤਾ ਨਾ ਹੋਵੇ ਤਾਂ ਉਹ ਨੰਬਰ 'ਤੇ ਫੋਨ ਕਰਕੇ ਜ਼ਰੂਰ ਇੱਥੇ ਇੱਕ ਵਾਰ ਵਿਜ਼ਿਟ ਕਰੋ।